ਜਿਸ ਸਮਾਰਾ ਸਿੱਖ ਪਾਠਾਂ ਦੇ ਕਰਮਾ ਵਿੱਚ ਇੱਕ ਗ੍ਰੰਥੀ ਸਿੰਘ ਦਾ ਨਰਦ ਹੈ ਮਹਾਰਾਜ ਇਹ ਸਾਡੀ ਜੋ ਅਲਸ ਜੋਗ ਹਾਰਤ ਹੈ ਉਹ ਵਿਆਖਿਆ ਕੀਤੀ ਜਾ ਰਹੀ ਹੈ ਕਿ ਗ੍ਰੰਥਸ਼ਰ ਮਹਾਰਾਜ ਇਹ ਜੋ ਆਸਾਨ ਗੁਰਦਵਾਰਾ ਸਾਹਿਬ ਹੈ ਇਹ ਪੁਰਤਕਾਰ ਦੀ ਧਰਤੀ ਤੇ ਪੂਰਤੋਸ਼ ਹੈ ਦੇ ਵਿੱਚ ਜਿੱਥੇ ਬਾਰਾਂ ਸ ਗ੍ਰੰਥੀ ਸਿੰਘ ਦੀ ਬਤੌਰ ਜੀ ਦੋ ਸਾਲ ਤੋਂ ਨਿਭਾ ਰਿਹਾ ਹੈ ਮਹਾਰਾਜ ਜਿੱਥੇ ਆਗਿਲਾ ਪ੍ਰਕਾਸ਼ ਦਿੱਤਾ ਹੋਇਆ ਹੈ ਇਹ ਦੇਸ਼ੰਤ ਦੇ ਵਿੱਚ ਪ੍ਰਕਾਸ਼ ਹੈ ਮਹਾਰਾਜ ਅਨਜਾਨ ਸਤਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸਿਰ ਦੇ ਉੱਪਰ ਘੁੰਮਰੀਆਂ ਹਨ ਉਪਰ ਛੱਤ ਦੇ ਉਪਰ ਸਾਧ ਸਤਕਾਂ ਘੁੰਮਰੀਆਂ ਹਨ ਸਤਗੁਰੂ ਆਪ ਜੀ ਦੇ ਚਰਨਾਂ ਦੇ ਸਿੱਧ ਸਹਿਬਾਨ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੂ ਗ੍ਰੰਥ ਸਾਹਿਬ ਮਹਾਰਾਜ ਦੀ ਧੋੜ ਦੇਂਦੀ ਏ ਉਥੇ 나ੜ ਸਤਗੁਰੂ ਗੁਰੂ ਘਰ ਦੇ ਜੋ ਪ੍ਰਧਾਨ ਸਰਦਾਰ ਸੁਖਨਾਮ ਸਿੰਘ ਹਨ ਸਤਗੁਰੂ ਸਹਿਬ ਉਹ ਅੰਮ੍ਰਿਤ ਬਾਣੀ ਕੀਤਾ ਹੋਇਆ ਸਤਗੁਰੂ ਉਹਨਾਂ ਨੇ ਇੱਕ ਅੰਮ੍ਰਿਤਧਾਰੀ ਨਹੀਂ ਹਨ ਇੱਕ ਸਤੂ ਸਹਿਬ ਉਹ ਦੀਆਂ ਸਿਰਕਤਾਂ ਤਵਾ ਤੁ ਤੇ ਸ਼ਰਾਬ ਦਾ ਸੇਵਨ ਕਰਨ ਵਾਲੇ ਧੁਰ ਘਰ ਦੇ ਪ੍ਰਧਾਨ ਹਨ ਸਤਿਗੁਰੂ ਸਾਹਿਬ ਆਰਤੀ ਦੇ ਸੇਕ ਸੇਵਕ ਨੇ ਕਿਹਾ ਸੀ ਕਿ ਮੈਂ ਦਰਬਾਰ ਸਾਹਿਬ ਅਕਾਲ ਤਖਤ ਤੱਕ ਤੁ ਚਿੱਠੀ ਪਾਵਾਂਗਾ ਤੇ ਅੱਜੋ ਜਵਾਬ ਆਇਆ ਸੀ ਸਤਨਾਮ ਸਿੰਘ ਵਰਦੋਂ ਮੈਂ ਕਈ ਅਕਾਲ ਤਖਤ ਤੱਕ ਤੜਕੇ ਹਨ اے ਮਹਾਰਾਜ ਤੇਰੇ ਅਕਾਲ ਤਖਤ ਤੱਕ ਕੋਈ ਚੈਨ ਵੀ ਨਹੀਂ ਕਰ ਸਕਿਆ ਪਰ ਇਸ ਸਤਨਾਮ ਸਿੰਘ ਪ੍ਰਧਾਨ ਸੂਨੀ ਨੇ ਅਕਾਲ ਤਖਤ ਨੂੰ ਚਾਲੂ ਕੀਤਾ ਹੈ ਤੇਰੇ ਗੁਰਧੰਦ ਦੇ ਦੀਵ ਸੇਵਾ ਨਾਲ ਕੁੱਤਰ ਨੂੰ ਕਾੜਾ ਲੜੀਆਂ ਹਨ ਤੇਰੇ ਸਿੱਧੂ ਨੌਕਰੀ ਸਰਨਾਥੀ ਧਰਤੀ ਦਿੱਤੀ ਹੈ بادشاہ ਦੇ ਉਹਨਾਂ ਦੀ ਧਰੂ ਪਤਨੀ ਵੱਲੋਂ ਤੇਰੇ ਸਿਰ ਤੇ ਦਾਸ ਦੀ ਪੱਗਰਾਉਣ ਦੀ ਧੰਕੀ ਦਿੱਤੀ ਗਈ ਹੈ ਕਿ ਅਸੀਂ ਗਰੰਤੀ ਸਿੰਘ ਵੀ ਪੱਗ ਫਰਾੜ ਲਈਏ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇਰੀ ਇਹ ਮੇਰੀ ਪੱਗ ਨਹੀਂ ਹੈ ਇਹ ਬਾਪਾ ਬੁੱਢਾ ਸਾਹਿਬ ਦੀ ਪੱਗ ਹੈ ਕਿ ਕੌਮ ਦੀ ਪੱਗ ਹੈ ਅਸੀਂ ਦੱਸੋ ਕਿੱਥੇ ਆਪਣਾ ਕਿਉਂ ਸਾਡੇ ਸਿਰ ਤੇ ਇਹ ਮਸਾਂਦ ਰਖਾਏ ਹਨ ਜਿਨ੍ਹਾਂ ਨੂੰ ਬਾਣੀ ਦਾ ਕੋਈ ਗਿਆਨ ਨਹੀਂ ਜਿਨ੍ਹਾਂ ਨੇ ਅੰਮ੍ਰਿਤ ਪਨਨ ਨਹੀਂ ਕੀਤੇ ਸਤਿਗੁਰੂ ਸਾਡਾ ਕੀ ਦੋਸ਼ ਹੈ ਸਾਡਾ ਇਹ ਦੋਸ਼ ਹੈ ਕਿ ਗੁਰੂ ਘਰ ਵਿੱਚੋਂ ਸਮਾਨ ਲੈ ਕੇ ਨਾ ਲਾਓ ਗੁਰੂ ਘਰ ਦਾ ਸਮਾਨ ਆਪਣੀਆਂ ਦੁਕਾਨਾਂ ਤੇ ਨਾ ਵੇਚੋ ਇਹੇ ਦੋਸ਼ ਹੈ ਗੁਰੂ ਜੀ ਸਾਹਿਬ ਮਹਾਰਾਜ ਕਿਹੜੇ ਵੀਰ ਦਾ ਫਰਜ਼ ਕਰ ਰਹੇ ਹੁਕਰ ਸੋਸ਼ਲ ਮੀਡੀਆ ਰਾਈਨ ਮੈਂ ਅਰਦਾਸ ਕਰਦਾ ਹਾਂ ਕਿ ਇਹ ਅੱਜ ਦੀ ਵੀਡੀਓ ਅਕੀ ਮੇਰੀ ਅਰਦਾਸ ਸਤਿਗੁਰੂ ਸਿੰਘ ਸਹਿਮਾਨ ਗਿਆਨੀ ਜੀ ਦੇ ਪੀਰ ਸੇ ਤੱਕ ਪਹੁੰਚਦੀ ਹੋਵੇ ਤੇ ਮਨੁੱਖਾਂ ਨੂੰ ਸਾਰ ਸਿੱਟਾ ਜਾਵੇ ਸਤਿਗੁਰੂ ਜੀ ਜਗਤ ਸਹਿਬਹਾਰਾਜ